ਅਮਰੀਕਾ ਦੀ ਧਰਤੀ ਤੇ ਸਤਨਾਮ ਆਪਣੇ ਅਸਲ ਨਾਮ ਨਾਲ ਘਟ ਸਗੋਂ ਭਾਰਤ ਦੇ ਮਸ਼ਹੂਰ ਰੈਸਲਰ ਦਲੀਪ ਸਿੰਘ ਖਲੀ ਦੇ ਭਰਾ ਦੇ ਤੌਰ ਤੇ ਜ਼ਿਆਦਾ ਜਾਣਿਆ ਜਾਂਦਾ ਹੈ ਸਤਨਾਮ ਜਦੋਂ ਵੀ ਆਪਣੀ ਪ੍ਰੈਕਟਿਸ ਤੋਂ ਵੇਲਾ ਹੋ ਕੇ ਬਾਜ਼ਾਰ ਜਾਂ ਕਿਸੇ ਹੋਰ ਜਨਤਕ ਥਾਂ ਤੇ ਜਾਂਦਾ ਹੈ ਲੋਕ ਉਸ ਨੂੰ ਖਲੀ ਦਾ ਭਰਾ ਕਹਿ ਕੇ ਸੱਦੇ ਨੇ ਸਤਨਾਮ ਵੀ ਲੋਕਾਂ ਦੀ ਹਾਂ ਚ ਹਾਂ ਮਿਲਾ ਦਿੰਦਾ ਹੈ ਕਿਉਂਕਿ ਖਲੀ ਤੋਂ ਬਾਅਦ ਭਾਰਤ ਤੋਂ ਲੰਮੀ ਕਦ ਕਾਠੀ ਵਾਲਾ ਸ਼ਖਸ ਸਤਨਾਮ ਹੀ ਦਿਖਦਾ ਹੈ ਦੁਨੀਆ ਭਰ ਚ ਦਲੀਪ ਸਿੰਘ ਦੇ ਅਣਗਿਣਤ ਸਮਰਥਕ ਨੇ ਇਸੇ ਕਰਕੇ ਸਾਡੇ ਸੱਤੇ ਨੂੰ ਲੋਕ ਖਲੀ ਦੇ ਭਰਾਵਜੋ ਸੰਬੋਧਨ ਕਰਦੇ ਨੇ ਕਾਫੀ ਮੇਰੇ ਕੋਚ ਹੈਗੇ ਨੇ ਜਿਹੜੇ ਨਵੇਂ ਕੋਚ ਆਇਸ਼ ਗਿਆ ਸਾਲੀ ਉਥੇ ਅਮਰੀਕਰ ਵਿੱਚ ਉਹਨਾਂ ਨੇ ਮੈਨੂੰ ਕਿਆ ਕਹਿੰਦੇ ਜੋ ਗ੍ਰੇਡ ਖੰਜਾ ਮੈਂ ਹਾਂ ਸਾਡੇ ਅਮਰੀਕਰ ਇੰਡੀਆ ਦਾ ਬਹੁਤ ਹੀ ਪਪੂਲਰ ਬੰਦਾ ਹੋ ਤੇ ਰੈਸਿੰਗ ਕਰਦਾ ਜੀ ਹੈ ਤੇ ਮਾੜੀ ਸੱਤ ਫੁੱਟ ਦੀ ਹਾਈਟ ਆ ਨਿਕਲ ਗਈ ਯਾਰ ਤੇ ਕਹਿੰਦੇ ਸੀ ਕਹਿੰਦੇ ਜੋ ਬ੍ਰਦਰ ਆ ਮੈਂ ਕਿਹਾ ਮੈਂ ਹਾਂਜੀ ਮੈਂ ਉਹਦਾ ਬ੍ਰਦਰ ਹੀ ਆ ਤੇ ਉਹ ਮਾਰੇ ਬੈਸੇ ਮਜ਼ਾਕ ਕੀਤਾ ਜਿਹਾ ਉਹਨਾਂ ਮੈਂ ਬ੍ਰਦਰ ਨਹੀਂ ਆ ਤੇ ਕਾਫੀ ਟਾਈਮ ਉਹਨਾਂ ਨੂੰ ਫਿਰ ਮੈਂ ਕਹਿੰਦਾ ਸੌਰੀ ਮੈਂ ਹੈ ਮੈਂ ਬ੍ਰਦਰ ਨਹੀਂ ਮੈਂ ਸਾਡੇ ਇੰਡੀਆ ਚ ਮੰਨਿਆ ਜਾਂਦਾ ਮੈਂ ਹੈ ਜਿਉਂ ਬਿਲ੍ਹਾ ਉੱਥੇ ਮੈਂ ਕਾਫੀ ਬਹੁਤ ਡੀ ਸਟੋਰੀ ਮਸ ਬੰਦਰੀ ਵੀ ਕਿ ਅੱਜੋ ਕਿ ਅਰਮਾ ਖਰਮਾ ਚ ਵੀ ਆ ਤੋ ਬੰਦੇ ਨੇ ਕੋਈ ਮਿਹਨਤ ਕੀਤੀ ਹੈ ਤੇ ਅੱਜ ਤੱਕ ਇਥੋਂ ਪਹੁੰਚਿਆ ਸਤਨਾਮ ਦਾ ਕਾਦ ਸੱਤ ਫੁੱਟ 2 ਇੰਚ ਹੈ ਲੰਬਾ ਕਦਮ ਹੋਣ ਕਾਰਨ ਪੈਰਾਜ ਪਾਉਣ ਲਈ ਜੁੱਤੇ ਵੀ ਆਸਾਨੀ ਨਾਲ ਨਹੀਂ ਮਿਲਦੇ ਸਨ ਲੁਧਿਆਣਾ ਦੇ ਇਸ ਆਦਮੀ 'ਚ ਪ੍ਰੈਕਟਿਸ ਦੌਰਾਨ ਬੂਟਾਂ ਨੂੰ ਲੈ ਕੇ ਸਤਨਾਮ ਨੂੰ ਖਾਸੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਪੈਰਾ ਦੇ ਨਾਬ ਦੇ ਜੁੱਤੇ ਭਾਰਤ 'ਚ ਨਹੀਂ ਮਿਲਦੇ ਸਨ ਇਸ ਲਈ ਮਦਦ ਲਈ ਕੋਚ ਸਾਹਮਣੇ ਆਏ ਉਹਨਾਂ ਇੰਗਲੈਂਡ ਅਮਰੀਕਾ ਤੋਂ ਵਿਸ਼ੇਸ਼ ਤੌਰ ਤੇ ਸਤਨਾਮ ਲਈ ਬੂਟ ਮੰਗਵਾਏ ਪਰ ਅਮਰੀਕਾ ਜਾ ਕੇ ਇਸ ਮੁਸ਼ਕਲ ਤੋਂ ਸਤਨਾਮ ਨੂੰ ਰਾਹਤ ਮਿਲੀ ਹੈ ਕੁਛ ਲਗ ਕੇ ਕਈ ਸਾਲਾਂ ਤੋਂ ਜਿਵੇਂ ਮੇਰੇ ਸੂਰ ਨਹੀਂ ਆਉਂਦਾ ਸੀ ভাই ਇੱਕ ਵਾਰ ਸੂਰ ਦੇ ਚ ਸਮ ਆਪਣੀ ਪ੍ਰੈਕਟਿਸ ਆ ਜਾ ਉਹ ਟੁੱਟ ਵੀ ਗਈ ਤਾਂ ਉਹ ਟੁੱਟੇ ਸਕੂਲ ਸੂਰ ਨੂੰ ਆਪਣੀ ਪੌਂਦਾ ਸੀ ਗਾਈ ਤੇ ਉਸ ਤੋਂ ਬਾਅਦ ਵਿੱਚ ਮੈਂ ਆਪਣੇ ਸੂਰ ਨੂੰ ਇੱਕ ਜਿਹਾ ਟੁੱਟ ਗਿਆ ਉਹਨੂੰ ਦੁਬਾਰਾ ਬਣਾ ਬਣਾ ਕੇ ਪੌਣਾਈ ਬਹੁਤ ਤਕਲੀਫ ਆਈ ਚਾਹੇ ਮੈਂ 15 ਨੰਬਰ ਚ ਜਾਈ ਫਿਰ 16 ਹੋ ਗਿਆ 17 ਹੋ ਗਈ ਕਾਫੀ ਤਕਲੀਫਾਂ ਆਈਆਂ ਪਰ ਮੈਂ ਆਪਣੇ ਆਪ ਨੂੰ ਉਹ ਨਹੀਂ ਕੀਤਾ ਆਪਣੇ ਆਪ ਨੂੰ ਡਾਉਨ ਨਹੀਂ ਕੀਤਾ ਵੀ ਜੇਕਰ ਅੱਜ ਨਹੀਂ ਸੂਰ ਤਾਂ ਕਿਸੇ ਦਾ ਕਿਸੇ ਦਿਨ ਇੱਕ ਤਾਂ ਆ ਹੀ ਜਾਣਾ ਤੇ ਜੇ ਰਮਾਈ ਇਸ ਟਾਈਮ ਮੇਰੇ ਸੂਰ ਤੇ ਬੀ ਨੰਬਰ ਹੈ ਤੇ ਮੈਂ ਜਦੋਂ ਅਮਰੀਕਾ ਗਿਆ ਮੈਨੂੰ ਕੋਈ ਤਕਲੀਫ ਨਹੀਂ ਸੀ ਸੂਈ ਬਾਰੇ ਤੇ ਉੱਥੋਂ ਮੈਂ ਹਰ ਟਾਈਮੇ ਸੂਈ ਮਿਲਦੇ ਨੇ ਪਰ ਇੰਡੀਆ ਦੇ ਵਿੱਚ ਸੀਗੇ ਤਾਂ ਬੂੜ ਦੀ ਬੜੀ ਦਿੱਕਤ ਹੁੰਦੀ ਸੀ ਹਾਂਜੀ ਇੰਡੀਆ ਦੇ ਵਿੱਚ ਮੈਨੂੰ ਬੂੜ ਦੀ ਬਹੁਤ ਦਿੱਕਤ ਹੁੰਦੀ ਸੀਗੇ ਜਾਂ ਸਦਾ ਤੇ ਜਾਂ ਸੰਗੀਤ ਵਾਲਿਆਂ ਨੂੰ ਮੈਨੂੰ ਹੀ ਅਮਰੀਕਾ ਤੋਂ ਜਾਂ ਆਸਟ੍ਰੇਲੀਆ ਤੋਂ ਮੰਗਾ ਕੇ ਦਿੰਦੇ ਸੀਗੇ ਤੇ ਜਦ ਵੀ ਆਉਂਦੇ ਸੀਗੇ ਤਾਂ ਮੈਂ ਪਾ ਲੈਂਦਾ ਸੀਗੇ ਤੇ ਕਈ ਵਾਰ ਜਦੋਂ ਟੁੱਟ ਵੀ ਜਾਂਦੇ ਸੀਗੇ ਤਾਂ ਮੈਨੂੰ ਦੁਬਾਰੇ ਮੰਗਾ ਕੇ ਵੀ ਦਿੰਦੇ ਸੀਗੇ ਪਰ ਤਕਲੀਫ ਬਹੁਤ ਹੁੰਦੀ ਕਿ ਕਿ ਮਹੀਨਾ ਲੰਘ ਜਾਂ 2 ਮਹੀਨੇ ਬਾਅਦ 3 ਮਹੀਨੇ ਬਾਅਦ ਆ ਹੀ ਜਾਂਦੇ ਸੀਗੇ ਪਿੰਡ ਬੱਲੋਕੇ ਚ ਰਹਿੰਦੇ ਹੋਏ ਸਤਨਾਮ ਨੂੰ ਸੁਣਨ ਲਈ ਵੀ ਸੰਘਰਸ਼ ਕਰਨਾ ਪੈਂਦਾ ਸੀ ਇਸ ਦਾ ਵੀ ਤੋੜ ਪਿਤਾ ਨੇ ਕੱਟ ਲਿਆ ਉਹਨਾਂ ਘਰ ਚ ਹੀ ਆਪਣੇ ਹੱਥਾਂ ਨਾਲ ਪੁੱਤਰ ਲਈ 7 ਫੁੱਟ ਦਾ ਮੰਜਾ ਬਣਾਇਆ ਮੈਂ ਡੈਡੀ ਦੇ ਤੋਂ ਸੁਰੂਸਮਾਉਂਦੇ ਕੱਪੜੇ ਯੋਗੀ ਪੈਂਟਸ ਆ ਸਮਾ ਲਈ ਮੈਂ ਉਸ ਸਮਾਉਂਦੇ ਪਹਿਲਾਈ ਜਦੋਂ ਅਮਰੀਕਾ ਵਿੱਚ ਗਈ ਮੈਨੂੰ ਕੋਈ ਤਕਲੀਫ ਨਹੀਂ ਆਈ ਉੱਥੇ ਮੈਨੂੰ ਆਮ ਜਿਵੇਂ ਮਰਜ਼ੀ ਲੈ ਸਕਦਾ ਮੈਂ ਕਿਉਂਕਿ ਮੇਰੇ ਕੱਪੜੇ ਲੈਣੇ ਤੋਂ ਵੀ ਮਿਲ ਜਾਂਦੇ ਸੀ ਸ਼ੂਜ਼ ਲੈਣੇ ਉਹ ਮਿਲ ਜਾਂਦੇ ਸੀ ਕਿਸੇ ਜੀ ਲੋੜਾ ਹਾਜੀ ਮਿਲ ਜਾਨੀ ਮਨ ਮੱਝਾ ਤਾਂ ਛੋਟਾ ਪੈ ਜਾਂਦਾ ਹਣਾ ਇੰਡੀਆ ਦਾ ਤੁਹਾਡੇ ਲਈ ਨਹੀਂ ਇੰਡੀਆ ਵਿੱਚ ਪੈ ਜਾਂਦਾ ਪਹਿਲਾਂ ਸੀਗਾ ਥੋੜਾ ਤੇ ਹੁਣ ਡੈਡੀ ਨੇ ਖੋਜੀ ਆਪਣੇ ਘਰੇ ਬਣਾ ਲੈਨੇ ਸਾਡੇ ਮੇਰੇ ਡੈਡੀ ਬਣਾ ਲੈਂਦੇ ਨੇ ਫਿਰ ਉਹਨਾਂ ਨੇ ਹੀ ਬਣਾਉਣ ਨੂੰ ਕਈ ਘਰੇ ਰੱਖੇ ਹੋਏ ਨੇ ਆਪਣੇ ਆਪ ਦੇ ਵੱਡੇ ਜਿਹੜੇ ਅਮਰੀਕਾ ਵੀ ਤਾਂ ਸਪੈਸ਼ਲ ਬੈੱਡ ਹੋਗਾ ਹਾਂਜੀ ਅਮਰੀਕਾ ਵਿੱਚ ਸਾਡੇ ਸਪੈਸੇ ਬੈੱਡ ਆਏ ਉਹਨਾਂ ਨੇ ਬਣਵਾ ਕੇ ਰੱਖਿਆ ਹੈ ਕਿੰਨਾ ਬਾਇ ਹੈਗਾ ਉਹ ਹੈਗਾ 7 ਫੁੱਟ ਆਈ ਬੈੱਡ ਜਿਹੜਾ ਹੈਗਾ ਹੈ ਅੱਛਾ 7 ਫੁੱਟ ਬੈੱਡ ਆਈ 7 ਜਿਹੜੀ ਹਾਈਟ ਹੈ ਕਿਉਂ 7 ਤੋਂ 2 7 8 ਮੇ 2 ਆਈ ਬਸ ਹੋਰ ਇਹ ਨਿਕਣਾ ਕਰ ਲਈਦਾ ਥੋੜਾ ਉਹ ਤਾਂ ਕਿ ਸਤਨਾਮ ਆਮ ਖਿਡਾਰੀਆਂ ਵਾਂਗ ਘਮਣ ਫਿਰਨ ਅਤੇ ਵੇਲੇ ਸਮੇਂ ਵਿੱਚ ਮਨੋਰੰਜਨ ਕਰਨਾ ਪਸੰਦ ਕਰਦਾ ਹੈ ਉਸ ਨੂੰ ਪੰਜਾਬੀ ਹਿੰਦੀ ਫਿਲਮਾਂ ਅਤੇ ਗਾਣੇ ਬਹੁਤ ਪਸੰਦ ਨੇ ਕਿਹੜਾ ਨਵਾਂ ਗਾਣਾ ਆਇਆ ਕਿਹੜੀ ਨਵੀਂ ਫਿਲਮ ਆਈ ਹੈ ਸਤਨਾਮ ਕੋਸ਼ਿਸ਼ ਕਰਦਾ ਹੈ ਖੇਡ ਦੇ ਨਾਲ ਨਾਲ ਮਨੋਰੰਜਨ ਵੀ ਕਰ ਲਿਆ ਜਾਵੇ ਵੇਲੇ ਟਾਈਮ ਜਿਉਂ ਆਈ ਜਿਉਂ ਕਿ ਮੂਵੀ ਵੇਖ ਲਈ ਸਰ ਮਾਲੇ ਹੋਰ ਐਕਸੈਕ ਮਾ ਜੀ ਜਦੋਂ ਨਵੀਂ ਮੂਵੀ ਆ ਗਈ ਨਾ ਕੋਈ ਹੋਰ ਕਿ ਕਮੇਡੀ ਮੂਵੀ ਆ ਗਈ ਪੰਜਾਬੀ ਮੂਵੀ ਆ ਗਈ ਤੇ ਪੰਜਾਬੀ ਗਾਣੇ ਨਵੇਂ ਆ ਗਏ ਉਹਨਾਂ ਸੁਣ ਲਈਦਾ ਜਿਵੇਂ ਵੇਲੇ ਟਾਈਮ ਤੇ ਜੋ ਸਤਿ ਸ਼੍ਰੀ ਅਕਾਲ ਸੰਦੀਪ ਵੇਲੇ ਹੁਨੇ ਤੇ ਉਹ ਇਹ ਦੇਖ ਰਿਹਾ ਫਿਰ ਆਪਣੇ ਖੇਡ ਰਹੀ ਆਪਣਾ ਨਾਂ ਦੁਨੀਆ ਭਰ ਵਿੱਚ ਕਰਨ ਵਾਲਾ ਸੱਤਾ ਪੜ੍ਹਾਈ ਨੂੰ ਲੈ ਕੇ ਬਹੁਤ ਗੰਭੀਰ ਹੈ ਖੇਡ ਦੇ ਨਾਲ ਨਾਲ ਆਪਣੀ ਪੜ੍ਹਾਈ ਜਾਰੀ ਰੱਖਣ ਲਈ ਸਤਰਾਮ ਸਿੰਘ ਕੋਸ਼ਿਸ਼ਾਂ ਵਿੱਚ ਹੈ ਖੇਡ ਦੇ ਦਮ ਅਤੇ ਆਪਣੀ ਮਿਹਨਤ ਸਦਕਾ ਉਹ ਅੱਗੇ ਦੀ ਪੜ੍ਹਾਈ ਚੰਗੇ ਅਦਾਰੇ ਤੋਂ ਕਰਨਾ ਚਾਹੁੰਦਾ ਹੈ ਸਕੂਲ ਦੇ ਵਿੱਚ ਆਪਣੀ ਸਟੱਡੀ ਵਗੈਰਾ ਨਾਲ ਕਰ ਰਿਹਾ ਹੈ ਤੇ ਆਸ I think I sorry ਮੈਂ ਜੁਆਇਨ ਕਰੂੰਗਾ ਆਪਣੇ ਕਾਲਜ ਦੇ ਵਿੱਚ ਕਿਹੜਾ ਕਾਲਜ ਵੈਲੇ ਸਹੀ ਆ ਕਿਹੜਾ ਕਾਲਜ ਮੈਨੂੰ ਲੈਣਾ ਚਾਹੁੰਦਾ ਬਰਨਾਲਾ ਦੇ ਪਿੰਡ ਬੱਲੋਕੇ ਦੇ ਇਸ ਨੌਜਵਾਨ ਦਾ ਸੁਪਨਾ ਦੁਨੀਆ ਦਾ ਕਾਮਯਾਬ ਤੇ ਮਸ਼ਹੂਰ ਬਾਸਕਟਬਾਲ ਖਿਡਾਰੀ ਬਣਨ ਦਾ ਛੋਟੀ ਉਮਰ ਵੱਡੇ ਸੁਪਨੇ ਅਤੇ ਸੁਪਨਿਆਂ ਲਈ ਕੜੀ ਮਿਹਨਤ ਸ਼ਾਇਦ ਇਸ ਨੂੰ ਕਹਿੰਦੇ ਨੇ ਕਾਮਯਾਬੀ ਦੀ ਕੁੰਜੀ